ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਥਾਣਾ ਮੌੜ ਦੇ ਵਿੱਚ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਥਾਣਾ ਮੌੜ ਦੇ ਉੱਪਰ ਚੜ੍ਹੇ ਖੜ੍ਹੇ ਨਜ਼ਰ ਆ ਰਹੇ ਹਨ, ਕਿਉਂਕਿ ਕਿਸਾਨਾਂ ਨੂੰ ਜਿੱਥੇ ਖਨੌਰੀ ਸ਼ੰਭੂ ਬਾਰਡਰ ਦੇ ਉੱਤੇ ਮੋਰਚੇ ਨੂੰ ਖਦੇੜਨ ਦੇ ਰੋਸ ਵਿੱਚ ਅੱਜ ਪੰਜਾਬ ਭਰ ਦੇ ਕਿਸਾਨਾਂ ਵੱਲੋਂ ਜਥੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਜਿੱਥੇ ਕਿ ਕਿਸਾਨਾਂ ਨੇ ਅੱਜ ਸੜਕਾਂ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ। ਬਠਿੰਡਾ ਥਾਣਾ ਮੌੜ ਦੇ ਅਧੀਨ ਆਉਂਦੇ ਪਿੰਡ ਕਿਸਾਨਾਂ ਵੱਲੋਂ ਜਿੱਥੇ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਪੁਲਿਸ ਵੱਲੋਂ ਇਹਨਾਂ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਥਾਣਾ ਮੌੜ ਵਿੱਚ ਲਿਆਂਦਾ ਗਿਆ, ਜਿੱਥੇ ਹਿਰਾਸਤ ਵਿੱਚ ਲਿਆਂਦੇ ਕਿਸਾਨਾਂ ਨੂੰ ਥਾਣਾ ਮੌੜ ਦੀ ਛੱਤ ਤੇ ਚੜ੍ਹ ਕੇ ਪੰਜਾਬ ਸਰਕਾਰ ਦੇ ਖਿਲਾਫ ਜਿੱਥੇ ਜ਼ੋਰਦਾਰ ਪ੍ਰਦਰਸ਼ਨ ਕੀਤੇ ਜਾ ਰਹੇ ਸਨ, ਉੱਥੇ ਭਗਵੰਤ ਮਾਨ ਸਰਕਾਰ ਵੱਲੋਂ ਧੋਖਾਧੜੀ ਦੇ ਦੋਸ਼ ਲਗਾਏ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਥਾਣਾ ਮੌੜ ਦੇ ਵਿੱਚ ਕਿਸਾਨਾਂ ਵੱਲੋਂ ਉੱਪਰ ਛੱਤਾਂ ਦੇ ਉੱਪਰ ਚੜ੍ਹ ਕੇ ਕਿਵੇਂ ਨਾਅਰੇਬਾਜ਼ੀਆਂ ਕੀਤੀਆਂ ਜਾ ਰਹੀਆਂ ਹਨ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰੀ ਚੱਲੋ, ਕਰੀ ਚੱਲੋ।
ਉਹਦਾ ਡਿਟੇਲ ਲੈਣੇ ਸਾਰੀ, ਉੱਥੋਂ ਡਿਟੇਲ ਲੈਣੇ ਕਿਹੜੇ, ਸਾਰੀ ਡਿਟੇਲ ਲੈਣੇ।
ਹੈਗੀ ਹੈ ਡਿਟੇਲ ਸਾਡੇ ਕੋਲ, ਹੈਗੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕੇ ਸਰਕਾਰ ਨੇ ਸਾਡੇ ਨਾਲ ਇੱਕ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਹੈ। ਪਹਿਲਾਂ ਸੈਂਟਰ ਸਰਕਾਰ ਨਾਲ ਮੀਟਿੰਗ ਹੋਈ, ਸੈਂਟਰ ਦੀ ਸਰਕਾਰ ਨਾਲ ਮੀਟਿੰਗ ਦੇ ਵਿੱਚ ਉਲਝਾ ਕੇ ਇੱਕ ਬਹੁਤ ਵੱਡਾ ਵਿਸ਼ਵਾਸ ਕਰਕੇ ਮੰਨੀਆਂ ਮੰਗਾਂ ਦੇ ਲਾਗੂ ਕਰਨ ਵਾਸਤੇ ਇੱਕ ਪਾਸੇ ਟਾਈਮ ਦੇ ਰਹੀ ਹੈ ਸਰਕਾਰ ਤੇ ਦੂਸਰੇ ਪਾਸੇ ਟੈਂਟ ਉੱਥੇ ਹਮਲਾ ਕਰਕੇ ਡੱਲੇਵਾਲ ਸਾਹਿਬ ਨੂੰ, ਜਿਹੜਾ ਕਿ ਪੰਜਾਬ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਮੋਹਾਲੀ ਦੇ ਉੱਤੇ ਸਾਰੇ ਜਿਹੜੇ ਮੋਰਚੇ ਦੇ ਵਿੱਚ ਘੇਰਾ ਪਾ ਕੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਦੂਜਾ ਜਿਹੜਾ ਉੱਥੇ ਖਨੌਰੀ ਦੇ ਉੱਤੇ, ਉੱਥੇ ਲੰਗਰਾਂ ਦੇ ਉੱਤੇ, ਲੰਗਰ ਜਿਹੜੇ ਆ ਪੱਟੇ ਗਏ, ਟੈਂਟ ਚੜ੍ਹਾਏ ਗਏ, ਟੈਂਕਾਂ ਜੇਸੀਬੀਆਂ ਦੇ ਨਾਲ ਜਿਹੜਾ ਸਾਰਾ ਉੱਥੇ ਪੱਟ ਕੇ ਜਿਹੜਾ ਕੀਤਾ ਹੈ, ਇਹ ਬਹੁਤ ਘਟੀਆ ਕੰਮ ਕੀਤਾ ਇਸ ਭਗਵੰਤ ਮਾਨ ਸਰਕਾਰ ਨੇ। ਅਸੀਂ ਕਹਿੰਦੇ ਹਾਂ ਇਸ ਨੂੰ ਇਸ ਚੀਜ਼ ਦਾ ਨਤੀਜਾ ਭੁਗਤਣਾ ਪੈਣਾ ਹੈ, ਕਿਉਂਕਿ ਕਿਸਾਨਾਂ ਦੇ ਨਾਲ ਹੀ ਸਰਕਾਰਾਂ ਚੱਲਦੀਆਂ। ਇੰਨੀ ਧੱਕੇਸ਼ਾਹੀ ਕਦੇ ਬਰਦਾਸ਼ਤ ਨਹੀਂ ਹੋਊਗੀ। ਅਸੀਂ ਹੁਣ ਥਾਣਿਆਂ ਦੇ ਵਿੱਚ ਜਿਹੜਾ ਕੋਈ ਸ਼ਾਂਤਮਈ ਪ੍ਰਦਰਸ਼ਨ ਕਰਨਾ ਚਾਹੁੰਦਾ ਹੈ, ਉਹਨਾਂ ਨੂੰ ਵੀ ਥਾਣਿਆਂ ਦੇ ਵਿੱਚ ਲਿਆਂਦਾ ਗਿਆ। ਇਸ ਲਈ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਇਸ ਤਰ੍ਹਾਂ ਕਦੇ ਵੀ ਅੰਦੋਲਨ ਜਿਹੜੇ ਦਬਾਏ ਨਹੀਂ ਜਾ ਸਕਦੇ। ਇੱਥੇ ਬਹੁਤ ਸਰਕਾਰਾਂ ਆਈਆਂ, ਬਹੁਤ ਗਈਆਂ, ਪਰ ਕਿਸਾਨਾਂ ਤੋਂ ਬਿਨਾਂ ਕਦੇ ਕੋਈ ਵੀ ਸਰਕਾਰ ਨਹੀਂ ਚੱਲੂਗੀ। ਭਾਵੇਂ ਕਿੰਨਾ ਵੀ ਜ਼ਬਰ ਕਰ ਲੇ, ਸਾਰਾ ਦੇਸ਼ ਰੀੜ੍ਹ ਦੀ ਹੱਡੀ ਆ ਸਾਰੇ ਦੇਸ਼ ਦੀ ਕਿਸਾਨ। ਬਹੁਤ ਧੱਕਾ ਕੀਤਾ ਸਰਕਾਰ ਨੇ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਇਹਦੇ ਨਤੀਜੇ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਨੂੰ ਭੁਗਤਣੇ ਪੈਣਗੇ।
ਟੋਟਲ ਕਿੰਨੇ ਮੈਂਬਰ ਹੋ ਤੁਸੀਂ ਇੱਥੇ?
ਅਸੀਂ ਇੱਥੇ ਇਸ ਟਾਈਮ ਜਿਹੜੇ ਮੌੜ ਥਾਣੇ ਦੇ ਵਿੱਚ ਮੌੜ ਬਲਾਕ ਦੇ 33 ਜਿਹੜੇ ਵਰਕਰ ਹੈ, ਇੱਥੇ ਇਸ ਟਾਈਮ ਬੰਦ ਕੀਤੇ ਹੋਏ ਆ ਜੀ।